ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਤੇ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਅੱਜ ਆਪਣੇ ਬੇਟੇ ਗੁਰਬਖਸ ਦਾ ਬੰਨ੍ਹਦੇ ਨਿੰਮ, ਅੱਜ ਉਹ 11 ਦਿਨਾਂ ਦਾ ਹੋ ਗਿਆ ਤੇ ਦਿਖਾਉਣਾ ਤੁਹਾਨੂੰ ਖੁਸ਼ੀਆਂ ਰੌਣਕਾਂ ਘਰ ਦੇ ਵਿੱਚ। ਬੰਨਾਂਗੇ ਨਿੰਮ ਤੇ ਪਹਿਲਾਂ ਨਾਨਕਿਆਂ ਵੱਲੋਂ ਬੇਟੇ ਨੂੰ ਕੰਗਣ ਪਾਏ ਜਾਣਗੇ। ਹੈ ਤਾਂ ਉਹ ਨਾਨਕੇ ਘਰੇ, ਪਰ ਨਿੰਮ ਬੰਨ੍ਹਣ ਦੀ ਰਸਮ ਹੋ ਗਈ। ਅੱਜ ਉਹ 11ਵੇਂ ਦਿਨ ਪਿੰਡ ਨਾਨਕੇ ਘਰੇ ਕਰ ਰਿਹਾ, ਪਿੰਡ ਹੰਡਿਆਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਹਾਂਜੀ ਦੋਸਤੋ, ਨਿੰਮ ਤਿਆਰ ਹੈ, ਇਹ ਨਿੰਮ ਬੰਨਾਂਗੇ ਤੇ ਇਹਦੀ ਵੱਡੀ ਮੰਮੀ ਵਰਗੀਆਂ ਸਾਰੇ ਭੈਣ, ਮਾਮੇ ਦੀ ਕੁੜੀ ਅਰਸ਼, ਵੱਡੀ ਮਾਮੀ ਸਾਰੇ ਆਏ ਹੋਏ ਆ। ਤੇ ਦਿਖਾਵਾਂ ਤੁਹਾਨੂੰ ਵੀਡੀਓ ਦੇ ਵਿੱਚ, ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ।
ਉਹ ਮਾਮੀ ਕੰਗਣ ਪਾਉਂਦੀ ਆ।
ਹਾਂਜੀ, ਤਿਆਰੀ ਸਾਡੇ ਨਿੰਮ ਬੰਨ੍ਹਣ ਦੀ ਤੇ ਵਿੰਬਲੇ ਬਹੁਤ ਬਹੁਤ ਮੁਬਾਰਕਾਂ ਤੈਨੂੰ ਪੁੱਤ ਦੀਆਂ। ਇਹ ਕਿਵੇਂ ਸੁੱਤਾ ਪਿਆ? ਚਾਰਜ ਲੱਗਿਆ ਵਾ?
ਹਾਂ, ਇਹ ਚਾਰਜਰ ਲੱਗਾ ਹੋਇਆ।
ਰਾਤ ਨੂੰ ਤੰਗ ਕਰਦਾ ਨਾ।
ਹਾਂ, ਰਾਤ ਨੂੰ ਤੰਗ ਕਰਦਾ ਹੈ।
ਹਾਂ ਜੀ, ਮੁੰਡੇ ਦੇ ਨਾਨਕੇ ਪਾਉਂਦੇ ਇਹਨੂੰ ਕੰਗਣ।
ਚੱਕ ਤੂੰ ਨੀ।
ਕਾਲੀਆਂ ਚੂਰੀਆਂ, ਨਜ਼ਰ ਨਾ ਲੱਗ ਜੇ।
ਨਿਆਣਿਆਂ ਦੇ ਕੁੜੀ ਘੱਟ ਕਰਦਾ ਆਪਦੇ।
ਨਾਨੀ, ਇਹ ਨਾਨੀ ਦੀ ਕਢਾਣੀ।
ਚੱਕ ਕੁੜੀਏ। ਆ ਜਾ ਨੀ ਚੋਣਗੇ ਕੁੜੀਏ, ਕੁੜੀਏ।
ਕਿਆ ਰੱਖ ਲਿਆ ਹੱਥ।
ਚਾਰਜ ਲੱਗਿਆ ਹੋਇਆ।
ਚੱਲ ਬੀਬੀ ਨੂੰ ਫੜਾ।
ਸਵਾਬ ਦਾ ਇਹ ਕੰਗਣ ਦੇ ਲੈ ਬੀਬੀ।
ਆ ਜਾ ਬੀਬੀ ਤੂੰ ਵੀ।
ਆ ਕਹਿੰਦੇ ਭਾਈ ਇਹਦੀ ਵੱਡੀ ਸਿਸਟਰ ਹੈ, ਅਰਸ਼, ਭੈਣ ਅਰਸ਼। ਲੈ ਤੇ ਹੁਣ।
ਆ ਦੇ ਲਓ ਭਾਈ।
ਚੱਲ।
ਆ ਲਓ ਜੀ।
ਕੀ ਹੋ ਗਿਆ ਜੀ?
ਆ ਲਓ ਸਰਦਾਰ ਜੀ।
ਕਹਿੰਦੇ ਨਿੰਮ ਦੀ ਬਣਾਉਣੀ ਪੈਣੀ।
ਬਣਾ ਦੋ ਬਸ।
ਵਧਾਈਆਂ ਵਿੰਬਲ ਤੈਨੂੰ।
ਸਵਾ ਵਧਾਈਆਂ। ਚਲੋ ਜੀ ਬਸ।
ਚਲੋ।
ਚੱਕ ਅਰਸ਼, ਪੈਸੇ ਚੱਕ।
ਬਣਾਵਾਂਗੇ।
ਨਾ ਕੰਗਣ ਲਾ ਲਾ।
ਦੇ ਦੇ ਬਸ, ਫੋਟੋ ਵਾਸਤੇ ਹੀ ਸੀ ਇਹ ਤੇਰੇ ਕੋਲੇ। ਫੋਟੋ ਵਾਸਤੇ ਹੀ ਸੀ, ਦੇ ਦੇ ਸੋਹਣੀ।
ਗੁਰਬਖਸ ਸਿੰਘ ਦੀ ਨਿੰਮ ਦੀ ਤਿਆਰੀ, ਹੁਣ ਚੱਲੇ ਨਿੰਮ ਬੰਨ੍ਹਣ। ਇਹ ਲਾਡੋ, ਕਾਲੋ, ਕਾਲੋ, ਕਾਲੋ ਮਾਦੋ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਕਿੱਧਰ ਜਾਣਾ ਹੁਣ?
ਨਿੰਮ ਇੱਧਰਲੇ ਗੇਟ ਹੀ ਜਾਣਾ।
ਇੱਧਰਲੇ ਗੇਟ ਜਾਣਾ? ਚਲੋ ਜਾਓ ਕੱਲੇ ਕੱਲੇ। ਚਲ ਆਇਆ ਵਿੰਬਲ।
ਚੌਲ ਨਹੀਂ ਹੈਗੇ ਤਾਂ ਰੋਜ਼ ਦੀ
ਪੇਮੈਂਟ ਲੈਣ ਗਿਆ ਸੀ।
ਤੇਰਾ ਹੀ ਵੇਲਾ ਹੁੰਦਾ ਹੈ। ਇਹਨੂੰ ਕਹਿੰਦੀ ਮੈਂ ਤੇਰਾ ਹੀ ਵੇਲਾ
ਵੱਡਾ ਹੋ ਜਾਣਾ ਗੇਟ ਦਾ ਕਰਨਾ
ਹੈਂ?
ਰੱਸੀ ਲੈ ਕੇ ਜੋੜਨੀ ਆ।
ਸੱਤ ਸੱਤ ਦਾ ਕਹਿ
ਘਾਟ ਗਈ ਰੱਸੀ, ਰੱਸੀ ਲਿਆ।
ਇੱਥੇ ਹੀ ਬੰਦ ਵਿੱਚ ਕਰ।
ਨਹੀਂ ਬੰਦੇ।
ਇੱਧਰ ਨੂੰ ਕਰਨ ਵਾਲੀ ਆ ਪੌੜੀ, ਇੱਧਰ ਨੂੰ ਕਰਨ ਵਾਲੀ ਆ।
ਹੱਥ ਨਹੀਂ ਜਾਣਾ।
ਖਾਲੀ ਜਬੜੀ।
ਪੂਰਾ ਤਾਂ
ਥੱਲੇ ਹਾਂ ਹਾਂ।
ਆ ਇੱਧਰ ਉੱਤੇ ਲਾ ਦੇ ਮਾਮਾ, ਇੱਧਰ ਤੋਂ ਲਾ ਦੇ ਮਾਮਾ ਕਿੱਲ ਤੇ।
ਮੈਂ ਲਾਉਂਗੀ।
ਆ ਲਾ ਦੇਣਾ ਪੁਰਾਣਾ ਤਾਰ ਤੇ ਜਿਹੜਾ ਕੀ ਹੈਗਾ ਤਾਂ।
ਮੈਂ ਲਾਉਣੀ ਆ।
ਆ ਬਸ ਐਂ ਹੋਰ ਮਾਮਾ ਮਾੜਾ ਜਿਹਾ ਉਹਦੇ ਤਾਂ।
ਉਹਦੀ ਬਾਂਹ ਦੁਖਦੀ।
ਚੱਲ ਪੌੜੀ।
ਆਇਆ ਵੀ ਉੱਚਾ ਹੋ।
ਬੰਦੇ ਬੰਦੇ ਅਸੀਂ ਜਲਦੀ ਕਰ, ਮੋਬਾਈਲ ਥੱਕ ਗਿਆ।
ਉਰੇ ਨੂੰ ਲਾ ਕੇ ਪੌੜੀ ਆ।
ਆ ਖੋਲ ਦੇ ਪੁਰਾਣਾ।
ਠੀਕ ਹੈ ਪਾਪਾ।
ਇੱਧਰਲਾ ਵੀ ਸਿੱਧਾ ਕਰ ਬਾਈ,
ਪੰਜ ਐਵੇਂ ਹੀ ਦਿੰਦੇ।
ਹਾਂਜੀ। ਮੈਨੂੰ ਤਾਂ ਆਪ ਚਾਅ, ਮੈਂ ਤਾਂ ਕਹਿੰਦੀ ਹੋਰ ਚੜਾ, ਹੋਰ ਉੱਪਰ ਬਣਵਾ ਲਓ।
ਮੁੰਡੇ ਦਾ ਜਾ ਕੇ ਮੈਂ
ਮੁੰਡੇ ਦਾ।
ਵੇਖੂ ਇਹ ਤਾਂ
ਨਾਨਾ ਮੁੰਡੇ ਦਾ, ਐਵੇਂ ਨਹੀਂ, ਨਾਨਾ ਮੁੰਡੇ ਦਾ।
2000 ਪਾਇਆ ਸੀ ਤੇ ਪ੍ਰਾਹੁਣੇ ਨੇ ਵੀ ਮੁੰਡੇ ਦਾ ਸਮਾਨ ਲੈ ਸਾਰਾ ਉਸੇ ਚ ਖਰਚ, 5 ਰੁਪਏ ਵੀ ਨੀ ਕੋਲੇ ਰੱਖੇ।
ਕੀ ਕਰਦਾ ਹੈਗਾ?
ਹੋ ਗਿਆ।
ਬਸ ਕੁੜੀਏ।
ਹੋ ਗਿਆ।
ਕੀ ਕਲਾਸ ਲਾਉਣੇ ਅੱਜ? ਚਲੋ।
ਤਾਰ ਲਈ ਲੈ ਲਈ।
ਆ ਫੜ।
ਆ ਗਈ ਥੱਲੇ।
ਹੈਂ?
ਤਾਰ ਲਈ।
ਲੈ ਪਾਪਾ ਸ਼ਗਨ, ਸ਼ਗਨ ਦੇ ਪਾਪਾ। ਆ ਦੇਖ ਫੋਟੋ ਵਾਲਾ।
ਠੀਕ ਹੈ ਪੁੱਤ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਚਲੋ।
ਉਹ ਤਾਂ ਮਗਰ ਜੀ।
ਅੱਛਾ, ਬਹੁਤ ਬਹੁਤ ਵਧਾਈਆਂ ਤੈਨੂੰ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ, ਸਵਾ ਵਧਾਈਆਂ।
ਜੈ ਮਾਤਾ ਬਿੰਬਲੇ ਦੀ।
ਮੁੰਡੇ ਖੁੰਡੇ ਬੇਕੂ ਵਰਗੇ।
ਮੈਂ ਮੁਕਰੀ ਨਾ ਖਾਵਾਂ ਜਿਹੜੀ ਗੱਲ ਤੂੰ ਕਹਿ ਦੇ, ਨਾ ਖਾਵਾਂ ਨੀ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁਕਰੀ ਨਾ ਖਾਵਾਂ। ਦੇਖੀ, ਇੱਕ ਇੱਥੇ ਲਾਤਾ, ਇੱਕ ਇੱਥੇ ਲਾਤਾ।
ਝੱਟ ਆਇਆ ਕਰੋ, ਝੱਟ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ। ਵਗਦੀ ਰਵੀ ਦੇ ਵਿੱਚ ਸਿੱਟਦੀ ਸੀ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਚਿੱਠੀਆਂ ਮੈਂ ਲਿਖਦੀ ਤੂੰ ਕਹ। ਵਗਦੀ ਰਵੀ ਦੇ ਵਿੱਚ ਟਿੰਡੋ ਦੀਆਂ ਫਾੜੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਆਰੀਆਂ। ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਘੁੱਗੀ ਵਿਛੋੜਾ, ਇੱਕ ਘੁੱਗੀ। ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਬਟੂਏ ਚ ਪਾ ਲਾ ਵੇ ਰੁਪਈਏ ਬਣ ਜਾਨੀ, ਬਟੂਏ ਚ ਪਾ ਲਾ ਵੇ ਰੁਪਈਏ ਬਣ ਜਾਨੀ ਆਂ। ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਅਧੀਏ ਚ ਪਾ ਲਾ ਵੇ ਸ਼ਰਾਬ ਬਣ ਜਾਨੀ ਆਂ, ਚ ਪਾ ਲਾ ਵੇ ਸ਼ਰਾਬ ਬਣ ਜਾਨੀ ਆਂ। ਅੱਧੀ ਦੁੱਧ ਬਣ ਜਾਨੀ ਆਂ, ਮਲਾਈ ਵਿੱਚ ਬਣ ਜਾਨੀ ਆਂ। ਤੇਰਾ ਗਮ ਖਾ ਗਈ ਵੇ ਮੈਂ ਅੱਧੀ ਹੁੰਦੀ ਜਾਨੀ, ਤੇਰਾ ਗਮ ਖਾ ਗਈ ਵੇ ਮੈਂ ਅੱਧੀ ਹੁੰਦੀ ਜਾਨੀ ਆਂ। ਨੀ ਉੱਠ ਨੀ ਬੇਗੋ ਬਈ, ਉੱਠ ਨੀ ਬੇਗੋ, ਆ ਨੀ ਬੇਗੋ, ਉੱਠ ਕੇ ਖੋਲ ਚੁਬਾਰਾ। ਨੀ ਹੱਥ ਵਿੱਚ ਮੇਰੇ ਚਿੱਟੇ ਚਿਮਟਾ ਗੋਰੀਏ, ਹੱਥ ਵਿੱਚ ਮੇਰੇ ਚਿਮਟਾ ਗੋਰੀਏ, ਚਿੱਪੀ ਗੋਰੀਏ, ਚਿਮਟਾ ਚੌਂਕੀਆਂ ਵਾਲਾ, ਸਾਧੂ ਬਾਹਰ ਖੜੇ, ਬੇਗੋ ਖੋਲ ਚੁਬਾਰਾ, ਸਾਧੂ ਬਾਹਰ ਖੜੇ, ਬੇਗੋ ਖੋਲ ਚੁਬਾਰਾ। ਠੇਕੇ ਬਈ ਕੇ ਬੁੱਕ ਜਦ ਕਰ ਜਰਮੀ ਤੀ ਵੇ ਬਾਬੁਲਾ, ਸੋਚੀਂ ਪੈ ਗਏ ਜੀ ਵੇ ਬਾਬੁਲਾ, ਸੋਚੀਂ ਪੈ।
ਹਾਂਜੀ ਦੋਸਤੋ, ਅਸੀਂ ਹੁਣ ਵੀਡੀਓ ਤੇ ਕਰਨ ਲੱਗੇ ਐਂਡ। ਨਿੰਮ ਬੰਨ੍ਹਤਾ ਦੋਨੇ ਘਰਾਂ 'ਚ, ਪਹਿਲਾਂ ਪੁਰਾਣੇ ਘਰ, ਫਿਰ ਨਵੇਂ ਘਰ। ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ ਇੱਕ ਵਾਰ ਫਿਰ ਤੋਂ।